So beautiful, so elegant, just looking like a wow. ਤੇ ਮੇਰੀ ਮਦਰ ਨਾਲ ਸ਼ੌਕਡ ਹੋ ਗਈ ਕਿ ਤੂੰ ਅੱਜ ਤੱਕ ਵੀ ਤੂੰ ਘੁੰਮ ਰਹੀ ਹੈਗੀ ਹੈ।
ਹਾਂ
ਔਰ ਨਾਲੇ ਮੈਨੂੰ ਨਹੀਂ ਪਤਾ ਸੀਗਾ, ਮੈਨੂੰ ਬਿਲਕੁਲ ਨਹੀਂ ਪਤਾ ਮੈਂ ਕਿੱਥੇ ਕਿੱਥੇ ਘੁੰਮ ਰਹੀ ਹੈਗੀ ਆ। ਫਰੂਟੀ ਵਾਲਾ ਨੇ ਹੁਣ ਬਣਾਇਆ ਵਾਓ ਆਲੀਆ ਭੱਟ ਦੇ ਨਾਲ, ਤੇ ਉਹਨਾਂ ਨੇ ਵੀ ਵਾਓ ਬਣਾ ਦਿੱਤਾ। ਹੁਣ ਸਾਰੀ ਫਰੂਟੀ ਵਿੱਚ ਵੀ ਵਾਓ ਵਾਓ ਹੀ ਚੱਲਦਾ ਪਿਆ। ਹੁਣ ਇਹ ਮੂਵੀ ਆਈ ਹੈ ਕਰਿਊ ਵਿੱਚ, ਕਰਿਊ ਮੂਵੀ ਤੁਸੀਂ ਵੇਖਿਆ ਹੋਏਗਾ, ਕਰੀਨਾ ਕਪੂਰ ਦਾ ਨਾਂ ਜੈਸਮਿਨ ਰੱਖ ਦਿੱਤਾ ਹੈ ਤੇ ਉੱਤੇ ਵਾਓ ਮੋਮੋਸ ਰੱਖ ਦਿੱਤੇ ਨੇ ਵਾਓ।
ਹਾਂ ਹਾਂ,
ਤੇ ਮੈਂ ਤਾਂ ਦੇਖ ਕੇ ਮੈਨੂੰ ਇੰਨਾ ਚੰਗਾ ਲੱਗਿਆ ਨਾ, ਲਾਈਕ ਜਿੱਥੇ ਵੀ ਹੈਗੀ ਆ ਜੈਸਮਿਨ ਕਿਤੇ ਨਾ ਕਿਤੇ ਹੈਗੀ ਹੈ। ਮਤਲਬ ਕਿੱਥੇ ਵੀ ਦੇਖ ਲਓ, ਬੱਸ ਸਟਾਪ ਤੇ ਦੇਖ ਲਓ, ਏਅਰਪੋਰਟ ਤੇ ਹੁਡਿੰਗਸ ਦੇਖ ਲਓ, ਕਿਤੇ ਵੀ ਦੇਖ ਲਓ, elegant ਲਿਖਿਆ ਹੈ ਜਾਂ So beautiful ਲਿਖਿਆ ਹੈ।
ਬਿਲਕੁਲ
ਔਰ ਮੈਚਸ ਹੋ ਰਹੇ ਨੇ ਉੱਥੇ ਸਾਰੇ ਨਾਲ ਇਹੀ ਵਰਡ ਚੱਲਦੇ ਪਏ ਨੇ। ਬਹੁਤ ਚੰਗਾ ਲੱਗਦਾ, ਲੋਕੀ ਭੇਜਦੇ ਰਹਿੰਦੇ ਨੇ, ਅੱਜ ਇਹ ਮੀਮੀ ਬਣ ਗਈ, ਅੱਜ ਇਹ ਹੋ ਗਿਆ ਜੈਸਮਿਨ ਦਾ, ਤੇ ਬਹੁਤ ਚੰਗਾ ਲੱਗਦਾ।
ਜੀ। ਹੂੰ,
ਲੋਕਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਵਰਡਸ ਦੇ ਨਾਲ ਨਾ, ਬਹੁਤ ਠੰਡਾਈ ਮਿਲਦੀ ਹੈ, ਲੋਕੀ ਮਤਲਬ ਖੁਸ਼ ਹੋ ਜਾਂਦੇ ਨੇ, ਠੰਡਕ ਪਹੁੰਚ ਜਾਂਦੀ ਹੈ ਲੋਕਾਂ ਨੂੰ ਇਹ ਵਰਡ ਬੋਲ ਕੇ।
ਵਾਹ ਜੀ ਵਾਹ।
ਨਾਲੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਲੋਕੀ ਬੋਲਦੇ ਨੇ, ਬਹੁਤ ਚੰਗਾ ਲੱਗਦਾ ਮੈਨੂੰ।
ਸਾਨੂੰ ਤਾਂ ਐ ਸੀ ਤੁਹਾਡਾ ਇੰਟਰਵਿਊ ਕਰਨ ਆਏ ਆ, ਬੜੀ ਤੁਸੀਂ ਸਿਕਿਉਰਿਟੀ ਲਾਈ ਹੋਣੀ ਹੈ ਨਾਲ, ਕੋਈ ਤੁਸੀਂ ਬਾਡੀ ਬੂਡੀ ਗਾਰਡਸ ਰੱਖੇ ਹੋਣਗੇ, ਪਰ ਮੈਂ ਦੇਖ ਰਹੀ ਹਾਂ ਤੁਸੀਂ ਤਾਂ ਇਕੱਲੇ ਹੀ ਬਿੰਦਾਸ ਤੁਰੇ ਫਿਰਦੇ ਹੋ।
ਬਿਲਕੁਲ, ਮੈਂ ਕੱਲੀ ਆਈ ਹਾਂ, ਕੱਲੇ ਹੀ ਜਾਣਾ ਹਰ ਕਿਸੇ ਨੇ। ਤੇ ਚੰਗਾ ਉਹੀ ਬੰਦਾ ਰਹਿੰਦਾ। ਬਹੁਤ ਐਟੀਟਿਊਡ ਨਾ ਰੱਖਿਓ ਤੇ ਡਾਊਨ ਟੂ ਅਰਥ ਰਹੋ, ਸਭ ਨਾਲ ਗੱਲ ਕਰੋ, ਬੱਚਾ ਕੀ ਹੋਏ, ਬੂੜਾ ਕੀ ਹੋਏ, ਕੋਈ ਊਚ ਨੀਚ ਨਹੀਂ ਹੁੰਦੀ ਹੈ।
ਹੂੰ
ਸਾਰੇ ਅਮੀਰ ਹੈਗੇ ਨੇ, ਦਿਲ 'ਚ ਅੱਛਾ ਹੋਣਾ ਚਾਹੀਦਾ, ਸਾਰੇ ਲੋਕੀ ਅਮੀਰ ਹੈਗੇ ਨੇ। ਮੇਰੇ ਵਾਸਤੇ ਸਾਰੇ ਲੋਕੀ ਇੱਕ ਬਰਾਬਰ ਦੇ ਨੇ। ਮੈਂ ਆਪਣਾ ਕੰਮ ਕਰੀ ਜਾਂਦੀ ਹਾਂ ਤੇ ਕਰੀ ਜਾਵਾਂਗੀ ਜਦ ਤੱਕ ਬੁੱਢੀ ਹੋਵਾਂਗੀ, ਤੇ ਮੈਨੂੰ ਬਹੁਤ ਅੱਛਾ ਲੱਗਦਾ ਕੰਮ ਕਰਨਾ।
ਜੀ।
ਤੇ ਮੈਂ ਜਦ ਰੋਡ ਕ੍ਰਾਸ ਕਰਨ, ਰੋਟੀ ਖਾਣ ਜਾ ਰਹੀ ਹਾਂ ਤੇ ਕੋਈ ਨਾ ਕੋਈ ਬਾਈਕ ਤੇ ਜਾਂ ਗੱਡੀ ਵਿੱਚ ਕੋਈ ਨਾ ਕੋਈ ਬੋਲ ਦੇਗਾ, ਵਾਓ ਜਾ ਰਹੀ ਹੈ, ਵਾਓ ਜਾ ਰਹੀ ਹੈ।
ਹੂੰ,
ਤੇ ਮੇਰੇ ਹਸਬੈਂਡ ਕਹਿੰਦੇ ਨੇ ਫਟਾਫਟ ਭੱਜ। ਤੇ ਹੁਣ ਉਹ ਕਹਿੰਦੇ ਨੇ ਹੁਣ ਹਰ ਟਾਈਮ ਮਾਸਕ ਤੇ ਲਗਾ ਕੇ ਨਹੀਂ ਬਹਿ ਸਕਦਾ ਨਾ ਬੰਦਾ, ਤੇ ਜਾ ਰਹੀ ਹੈ ਤੇ ਜਾ ਰਹੀ ਹੈ, ਕੀ ਹੋ ਗਿਆ, ਤੁਹਾਨੂੰ ਚੰਗਾ ਲੱਗ ਰਿਹਾ ਵਾਓ ਨੂੰ ਦੇਖਣਾ ਤੁਸੀਂ।
ਬਿੰਦਾਸ।
ਹੁਣ ਮੈਨੂੰ ਭੱਜਣਾ ਹੈ, ਹੈਡ ਵਾਸ਼ ਕਰਾਉਣਾ ਹੈ, ਰਾਤੀ ਪਾਰਟੀ ਤੇ ਜਾਣਾ ਹੈ, ਕੱਪੜੇ ਡਿਸਾਈਡ ਕਰਨੇ ਨੇ। ਹੁਣ ਮੈਨੂੰ ਮਤਲਬ ਇੰਨਾ ਮੇਰਾ ਬਿਜ਼ੀ ਸ਼ਡਿਊਲ ਹੋ ਗਿਆ, ਕਿੱਥੇ ਵੀ ਕੱਲ ਸਵੇਰੇ ਵੀ ਜਾਣਾ ਤੇ ਮੈਨੂੰ ਪਹਿਲੇ ਹੀ ਸੋਚਣਾ ਪੈਂਦਾ ਹੈਗਾ। ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਹੋ ਗਿਆ ਹੈ। ਕਿੱਥੇ ਵੀ ਜਾਣ ਤੋਂ ਪਹਿਲੇ ਮੈਂ ਬਹੁਤ ਜ਼ਿਆਦਾ ਸੋਚਨੀ ਹਾਂ, ਕੋਈ ਨਾ ਕੋਈ ਇਵੈਂਟ ਵੀ ਪਲਾਨ ਹੁੰਦਾ ਹੈ ਮੇਰਾ, ਕੁਛ ਨਾ ਕੁਛ ਐਡ ਪਲਾਨਡ ਹੁੰਦੀਆਂ ਨੇ, ਤੇ ਬਹੁਤ ਚੰਗਾ ਲੱਗ ਰਿਹਾ। ਬਹੁਤ ਜ਼ਿਆਦਾ ਮਤਲਬ ਲੋਕੀ ਮੈਨੂੰ ਬੁਲਾਉਂਦੇ ਨੇ ਹੁਣ, ਤੇ ਇਹ ਮੇਰੇ ਲਈ ਅੱਛੀ ਓਪਰਚੁਨਿਟੀ ਹੈਗੀ ਕਿ ਬਾਬਾ ਜੀ ਨੂੰ ਮੈਨੂੰ ਫੇਮ ਦੇ ਨਾਲ ਨਾਲ ਬਹੁਤ ਉੱਤੇ ਪਹੁੰਚਾ ਦਿੱਤਾ। ਤੇ thank you to everyone ਜਿਨ੍ਹਾਂ ਨੇ ਪਹੁੰਚਾਇਆ, thank you so much.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸੁਰਖਾਬ ਰਹਿਮਤ ਟੀਵੀ, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ।
ਬੁਲਾ ਕੇ ਲਾਓ, ਪਰਚੀ ਮੰਗਵਾਓ, ਪਹਿਲੇ ਪਰਚੀ ਮੰਗਾਓ, ਫਿਰ ਕरेंगे।
ਕੁਝ ਸਮਾਂ ਪਹਿਲਾਂ ਇੱਕ ਹੁੱਕ ਲਾਈਨ ਬੜੀ ਹੀ ਫੇਮਸ ਹੋਈ ਸੀ, ਬੜੀ ਹੀ ਜਿਹਨੂੰ ਕਹਿੰਦੇ ਵਾਇਰਲ ਹੋਈ ਸੀਗੀ ਪੂਰੀ ਦੁਨੀਆ ਦੇ ਵਿੱਚ, ਜਿਸ ਦੇ ਉੱਪਰ ਵੱਡੇ ਵੱਡੇ ਸੈਲੀਬ੍ਰਿਟੀਜ਼ ਅਤੇ ਗੋਰਿਆਂ ਨੇ ਵੀ ਜਿਹੜੀ ਹੈ ਵੀਡੀਓ ਬਣਾਈ, so beautiful so elegant just looking like a wow. ਔਰ ਉਹ ਹੁੱਕ ਲਾਈਨ ਦੇ ਜਿਹੜੇ ਕ੍ਰੀਏਟਰ ਨੇ ਉਹ ਸਾਡੇ ਨਾਲ ਨੇ, ਐਂਟਰਪ੍ਰੈਨਿਓਰ ਔਰ ਲੀਡਿੰਗ ਐਂਟਰਪ੍ਰੈਨਿਓਰ ਇਨਫੈਕਟ ਮੈਂ ਕਹੂੰਗੀ ਕਿ ਕਲੋਥਿੰਗ ਇੰਡਸਟਰੀ ਦੇ ਜਸਮੀਨ ਸਾਡੇ ਨਾਲ ਨੇ, ਜੈਸਮੀਨ ਕੌਰ ਦਿੱਲੀ ਤੋਂ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਇਹਨਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਬਹੁਤ ਵਧੀਆ ਜੀ, ਆਪਕਾ ਕੀ ਹਾਲ ਹੈ?
ਮੈਂ ਵੀ ਬਿਲਕੁਲ ਠੀਕ। ਤੁਸੀਂ ਲੱਡੂ ਪੀਲਾ ਰੰਗ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਹੋ।
ਲੱਡੂ ਪੀਲਾ ਕਲਰ ਮੇਰਾ ਐਕਚੁਅਲੀ ਚ ਫੇਮਸ, ਮੈਂ ਤੇ ਵੈਸੇ ਹੀ ਮੇਰਾ ਫੇਵਰੇਟ ਸੀਗਾ।
ਹਾਂ,
ਹੁਣ ਮੈਂ ਇਹ ਵਰਡ ਨੂੰ, ਯੈਲੋ ਨੂੰ ਲੱਡੂ ਪੀਲਾ ਬਣਾ ਕੇ ਮੈਂ ਪੂਰੀ ਦੁਨੀਆ 'ਚ ਫੇਮਸ ਕਰ ਦਿੱਤਾ ਹੈਗਾ, ਤੇ ਸਾਰੇ ਲੋਕੀ ਨੇ ਹੀ ਲੱਡੂ ਪੀਲਾ ਪਾਣਾ ਸ਼ੁਰੂ ਕਰ ਦਿੱਤਾ, ਜਿਹਦਾ ਕਿ ਖੁਦ ਹੀ ਪਾ ਕੇ ਆਏ ਹੋ ਤੁਸੀਂ ਲੱਡੂ ਪੀਲਾ ਕਲਰ।
ਤੇ ਚੰਗਾ ਲੱਗਦਾ ਲੋਕੀ ਪਾਉਂਦੇ ਨੇ ਤੇ ਨਾਲੇ ਇਹ ਵੀ ਕਹਿੰਦੇ ਨੇ।
ਔਰ ਆਪਣਾ ਇਹ ਬਿਲਕੁਲ ਵੀ ਸਕ੍ਰਿਪਟਡ ਨਹੀਂ ਸੀਗਾ।
ਨਹੀਂ ਨਹੀਂ ਨਹੀਂ, ਇਹ ਤੇ ਸਕ੍ਰਿਪਟਡ, ਮੈਂ ਤੇ ਵੈਸੇ ਵੀ ਕੁਝ ਵੀ ਬਾਬਾ ਜੀ ਨੇ ਪਤਾ ਨਹੀਂ ਕਿੱਦਾਂ ਦਾ ਬਣਾ ਕੇ ਭੇਜਿਆ, ਮੈਂ ਸਕ੍ਰਿਪਟਡ ਹੈਗੀ ਖੁਦ ਹੀ ਨਹੀਂ ਹੈਗੀ ਆ। ਬਿਗ ਬੌਸ ਵਿੱਚ ਵੀ ਗਈ ਸੀਗੀ, ਉਹਨਾਂ ਨੇ ਵੀ ਕਿਹਾ ਜੋ ਕਹਿਣਾ ਜੋ ਬੋਲਣਾ ਬੋਲ ਦੇ, ਤੇ ਮਤਲਬ ਇਹਨਾਂ ਨੇ ਉਹਨਾਂ ਨੇ ਵੀ ਕੋਈ ਸਕ੍ਰਿਪਟ ਨਹੀਂ ਬਣਾ ਕੇ ਦਿੱਤੀ ਕਿ ਇਹ ਪੜਾਓਗੇ ਤੇ ਇਹ ਬੋਲੇਗੀ, ਤੇ ਮੈਂ ਕੁਝ ਵੀ ਨਹੀਂ ਬੋਲਦੀ ਹੈਗੀ ਆ।
ਬਿਲਕੁਲ ਬਿਲਕੁਲ। ਵਾਹ ਜੀ ਵਾਹ।
ਜੋ ਮਨ ਚ ਆਉਂਦਾ ਹੈ ਉਸੀ ਵਕਤ, ਬਟ ਇਨਸਟੈਂਟ ਹੀ ਜੋ ਮਨ ਚ ਆਉਂਦਾ ਮੈਂ ਬੋਲ ਦਿੰਦੀ ਹੈਗੀ ਹਾਂ, ਮੈਂ ਕੁਝ ਸੋਚਦੀ ਨਹੀਂ ਹੈਗੀ।
ਤਿਲਕ ਨਗਰ ਤੋਂ ਫਤਿਹ ਨਗਰ ਦਾ ਸਫ਼ਰ, ਫਤਿਹ ਨਗਰ ਤੋਂ ਬਿਗ ਬੌਸ ਦਾ ਸਫ਼ਰ, ਕਿਸ ਤਰ੍ਹਾਂ ਤੁਸੀਂ ਇਸ ਨੂੰ ਦੇਖਦੇ ਹੋ?
ਬਹੁਤ ਵਧੀਆ ਜੀ, ਵੈਸਟ ਦਿੱਲੀ ਨੂੰ ਵੀ ਪਹੁੰਚਾ ਦਿੱਤਾ ਮੈਂ ਬਿਗ ਬੌਸ ਵਿੱਚ। ਕਦੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਵੈਸਟ ਦਿੱਲੀ ਦੀ ਕੁੜੀ ਵੀ ਕੋਈ ਬਿਗ ਬੌਸ 'ਚ ਜਾਏਗੀ। ਤੇ ਹਾਂਜੀ, ਮੈਂ ਗਈ ਸੀਗੀ ਬਿਗ ਬੌਸ, ਹੁਣੇ ਕਲਰਸ ਚੈਨਲ 'ਚ ਹੋ ਕੇ ਆਈ ਹਾਂ। ਹੋਲੀ ਦਾ ਬੜਾ ਵਧੀਆ ਉਹਨਾਂ ਨੇ ਪ੍ਰੋਗਰਾਮ ਕੀਤਾ ਸੀਗਾ, ਉੱਥੇ ਵੀ ਮੈਨੂੰ ਐਜ਼ ਅ ਗੈਸਟ ਅਪੀਅਰੈਂਸ ਲਈ ਬੁਲਾਇਆ ਸੀ। ਮੈਂ ਟੀਵੀ ਵਿੱਚ ਵੀ ਆਈ ਹਾਂ। ਤੇ ਮੈਂ ਹੁਣੇ ਹੀ ਮਲੇਸ਼ੀਆ ਗਈ ਹੋਈ ਸੀ ਤੇ ਮੇਰੀ ਮਦਰ ਇਨ ਲਾਅ ਟੀਵੀ ਚਲਾ ਕੇ ਬੈਠੇ ਹੋਏ ਸੀ ਤੇ ਕਹਿ ਰਹੇ ਨੇ, ਮੈਂ ਸੋਚਿਆ ਅੱਜ ਕਲਰਸ ਤੋਂ ਇਲਾਵਾ ਕੁਝ ਹੋਰ ਵੀ ਦੇਖਾਂ, ਤੇ ਆਜ ਤੱਕ ਵਿੱਚ ਵੀ ਤੂੰ ਹੀ ਘੁੰਮ ਰਹੀ ਸੀਗੀ। ਮੈਂ ਜਿੱਦਾਂ ਹੀ ਲਗਾਇਆ ਤੇ ਤੂੰ ਆ ਗਈ, ਤੇਰੀ ਫੋਟੋ ਆ ਗਈ, so beautiful, so elegant, just looking like a wow. ਤੇ ਮੇਰੀ ਮਦਰ ਨਾਲ ਸ਼ੌਕਡ ਹੋ ਗਈ ਕਿ ਤੂੰ ਆਜ ਤੱਕ ਵਿੱਚ ਘੁੰਮ ਰਹੀ ਹੈਗੀ ਹੈ।
ਹਾਂ
ਔਰ ਨਾਲੇ ਮੈਨੂੰ ਨਹੀਂ ਪਤਾ ਸੀਗਾ, ਮੈਨੂੰ ਬਿਲਕੁਲ ਨਹੀਂ ਪਤਾ ਮੈਂ ਕਿੱਥੇ ਕਿੱਥੇ ਘੁੰਮ ਰਹੀ ਹੈਗੀ ਆ। ਫਰੂਟੀ ਵਾਲਾ ਨੇ ਹੁਣ ਬਣਾਇਆ ਵਾਓ ਆਲੀਆ ਭੱਟ ਦੇ ਨਾਲ, ਤੇ ਉਹਨਾਂ ਨੇ ਵੀ ਵਾਓ ਬਣਾ ਦਿੱਤਾ। ਹੁਣ ਸਾਰੀ ਫਰੂਟੀ ਵਿੱਚ ਵੀ ਵਾਓ ਵਾਓ ਹੀ ਚੱਲਦਾ ਪਿਆ। ਹੁਣ ਇਹ ਮੂਵੀ ਆਈ ਹੈ ਕਰਿਊ ਵਿੱਚ, ਕਰਿਊ ਮੂਵੀ ਤੁਸੀਂ ਵੇਖਿਆ ਹੋਏਗਾ, ਕਰੀਨਾ ਕਪੂਰ ਦਾ ਨਾਂ ਜੈਸਮਿਨ ਰੱਖ ਦਿੱਤਾ ਹੈ ਤੇ ਉੱਤੇ ਵਾਓ ਮੋਮੋਸ ਰੱਖ ਦਿੱਤੇ ਨੇ ਵਾਓ।
ਹਾਂ ਹਾਂ।
ਤੇ ਮੈਨੂੰ ਦੇਖ ਕੇ ਮੈਨੂੰ ਇੰਨਾ ਚੰਗਾ ਲੱਗਿਆ ਨਾ, ਲਾਈਕ ਜਿੱਥੇ ਵੀ ਹੈਗੀ ਆ ਜੈਸਮਿਨ ਕਿਤੇ ਨਾ ਕਿਤੇ ਹੈਗੀ ਹੈ। ਮਤਲਬ ਕਿੱਥੇ ਵੀ ਦੇਖ ਲਓ, ਬੱਸ ਸਟਾਪ ਤੇ ਦੇਖ ਲਓ, ਏਅਰਪੋਰਟ ਤੇ ਹੁਡਿੰਗਸ ਦੇਖ ਲਓ, ਕਿਤੇ ਵੀ ਦੇਖ ਲਓ, elegant ਲਿਖਿਆ ਹੈ ਜਾਂ So beautiful ਲਿਖਿਆ ਹੈ, ਔਰ ਮੈਚਸ ਹੋ ਰਹੇ ਨੇ ਉੱਥੇ ਸਾਰੇ ਨਾਲ ਇਹੀ ਵਰਡ ਚੱਲਦੇ ਪਏ ਨੇ।
ਬਿਲਕੁਲ।
ਬਹੁਤ ਚੰਗਾ ਲੱਗਦਾ, ਲੋਕੀ ਭੇਜਦੇ ਰਹਿੰਦੇ ਨੇ, ਅੱਜ ਇਹ ਮੀਮੀ ਬਣ ਗਈ, ਅੱਜ ਇਹ ਹੋ ਗਿਆ ਜੈਸਮਿਨ ਦਾ, ਤੇ ਬਹੁਤ ਚੰਗਾ ਲੱਗਦਾ।
ਜੀ।
ਲੋਕਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਵਰਡਸ ਦੇ ਨਾਲ ਨਾ, ਬਹੁਤ ਠੰਡਾਈ ਮਿਲਦੀ ਹੈ, ਲੋਕੀ ਮਤਲਬ ਖੁਸ਼ ਹੋ ਜਾਂਦੇ ਨੇ, ਠੰਡਕ ਪਹੁੰਚ ਜਾਂਦੀ ਹੈ ਲੋਕਾਂ ਨੂੰ ਇਹ ਵਰਡ ਬੋਲ ਕੇ।
ਵਾਹ ਜੀ ਵਾਹ।
ਨਾਲੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਲੋਕੀ ਬੋਲਦੇ ਨੇ, ਬਹੁਤ ਚੰਗਾ ਲੱਗਦਾ ਮੈਨੂੰ।
ਤੁਸੀਂ ਬਹੁਤ ਜ਼ਿਆਦਾ ਐਨਰਜੈਟਿਕ ਹੋ ਔਰ ਬਹੁਤ ਹੀ ਜ਼ਿਆਦਾ ਡੈਡੀਕੇਸ਼ਨ ਦੇ ਨਾਲ ਕੰਮ ਕਰਦੇ ਹੋ। ਅਸੀਂ ਦੇਖ ਰਹੇ ਹਾਂ ਵੀ ਤੁਸੀਂ you are super busy ਔਰ ਮੈਨੂੰ ਲੱਗਦਾ ਦਿਨ ਦੇ 24 ਘੰਟੇ ਤੁਹਾਨੂੰ ਘੱਟ ਪੈਂਦੇ ਹੋਣਗੇ, ਹਨਾ?
ਯਾ ਘੱਟ ਪੈਂਦੇ ਨੇ, ਬਹੁਤ ਹੀ ਘੱਟ ਪੈਂਦੇ ਨੇ। ਮੈਂ ਹੁਣ ਤੁਹਾਨੂੰ, ਮੈਂ ਹਰ ਟਾਈਮ ਮੇਰੇ ਦਿਮਾਗ 'ਚ ਇਹੀ ਚੱਲ ਰਿਹਾ ਹੁੰਦਾ, ਹੁਣ ਕੀ ਕਰਨਾ, ਅੱਗੇ ਕੀ ਕਰਨਾ, ਅੱਗੇ ਕੀ ਕਰਨਾ। ਹੁਣ ਮੈਨੂੰ ਭੱਜਣਾ ਹੈ, ਹੈਡ ਵਾਸ਼ ਕਰਾਉਣਾ ਹੈ, ਰਾਤੀ ਪਾਰਟੀ ਤੇ ਜਾਣਾ ਹੈ, ਕੱਪੜੇ ਡਿਸਾਈਡ ਕਰਨੇ ਨੇ। ਹੁਣ ਮੈਨੂੰ ਮਤਲਬ ਇੰਨਾ ਮੇਰਾ ਬਿਜ਼ੀ ਸ਼ਡਿਊਲ ਹੋ ਗਿਆ, ਕਿੱਥੇ ਵੀ ਕੱਲ੍ਹ ਸਵੇਰੇ ਵੀ ਜਾਣਾ ਤੇ ਮੈਨੂੰ ਪਹਿਲੇ ਹੀ ਸੋਚਣਾ ਪੈਂਦਾ ਹੈਗਾ। ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਹੋ ਗਿਆ ਹੈ। ਕਿੱਥੇ ਵੀ ਜਾਣ ਤੋਂ ਪਹਿਲੇ ਮੈਂ ਬਹੁਤ ਜ਼ਿਆਦਾ ਸੋਚਦੀ ਹਾਂ, ਕੋਈ ਨਾ ਕੋਈ ਇਵੈਂਟ ਵੀ ਪਲਾਨ ਹੁੰਦਾ ਹੈ ਮੇਰਾ, ਕੁਛ ਨਾ ਕੁਛ ਐਡ ਪਲਾਨਡ ਹੁੰਦੀਆਂ ਨੇ, ਤੇ ਬਹੁਤ ਚੰਗਾ ਲੱਗ ਰਿਹਾ। ਬਹੁਤ ਜ਼ਿਆਦਾ ਮਤਲਬ ਲੋਕੀ ਮੈਨੂੰ ਬੁਲਾਉਂਦੇ ਨੇ ਹੁਣ, ਤੇ ਇਹ ਮੇਰੇ ਲਈ ਅੱਛੀ ਓਪਰਚੁਨਿਟੀ ਹੈਗੀ ਕਿ ਬਾਬਾ ਜੀ ਨੂੰ ਮੈਨੂੰ ਫੇਮ ਦੇ ਨਾਲ ਨਾਲ ਬਹੁਤ ਉੱਤੇ ਪਹੁੰਚਾ ਦਿੱਤਾ। ਤੇ thank you to everyone ਜਿਨ੍ਹਾਂ ਨੇ ਪਹੁੰਚਾਇਆ, thank you so much.
ਬਿਲਕੁਲ। ਪਹਿਲਾਂ ਦੀ ਜੈਸਮਿਨ ਤੇ ਹੁਣ ਦੀ ਫੇਮਸ ਜੈਸਮਿਨ, ਪਹਿਲਾਂ ਤੁਸੀਂ ਕਿਤੇ ਤੁਰੇ ਜਾਂਦੇ ਹੋਵੋਗੇ ਤਾਂ ਲੋਕ ਸ਼ਾਇਦ ਨਹੀਂ ਨੋਟਿਸ ਕਰਦੇ ਹੋਣਗੇ, ਪਰ ਨਾਓ ਐਵਰੀਵਨ ਨੋਟਿਸ, ਹਨਾ?
ਨਹੀਂ ਨੋਟਿਸ ਕਰਨਾ ਯਾ
ਕਿੰਨਾ ਕੁ ਫਰਕ ਆ ਗਿਆ ਲਾਈਫ ਦੇ ਵਿੱਚ?
ਬਹੁਤ ਬਹੁਤ ਜੀ ਬਹੁਤ। ਸੜਕ ਕ੍ਰਾਸ ਕਰਨ ਵਿੱਚ ਵੀ ਦੋ ਲੋਕੀ ਇੱਦਾਂ ਦੇ ਹੁੰਦੇ ਨੇ ਜੋ ਬੋਲਦੇ ਬੋਲਦੇ ਨੇ ਵਾਓ ਜਾ ਰਹੀ ਹੈ। ਇਹ ਸਿਰਫ ਸੜਕ ਕ੍ਰਾਸ ਕਰਨ ਦੇ, ਇੱਥੇ ਦੁਕਾਨ ਤੋਂ ਰੋਡ ਪਾਰ ਕਰਕੇ ਮੇਰਾ ਘਰ ਹੈਗਾ ਜੀ, ਬਹੁਤ ਨੇੜੇ ਹੀ ਹੈਗਾ।
ਹੂੰ ਜੀ ਜੀ
ਤੇ ਮੈਂ ਜਦ ਰੋਡ ਕ੍ਰਾਸ ਕਰਨ ਰੋਟੀ ਖਾਣ ਜਾਣੀ ਹੁੰਦੀ ਤੇ ਕੋਈ ਨਾ ਕੋਈ ਬਾਈਕ ਤੇ ਜਾਂ ਗੱਡੀ ਵਿੱਚ ਕੋਈ ਨਾ ਕੋਈ ਬੋਲ ਦੇਗਾ, ਉਹ ਵਾਓ ਜਾ ਰਹੀ ਹੈ, ਵਾਓ ਜਾ ਰਹੀ ਹੈ।
ਹੂੰ
ਤੇ ਮੇਰੇ ਹਸਬੈਂਡ ਕਹਿੰਦੇ ਨੇ ਫਟਾਫਟ ਭੱਜ। ਤੇ ਹੁਣ ਉਹ ਕਹਿੰਦੇ ਨੇ ਹੁਣ ਹਰ ਟਾਈਮ ਮਾਸਕ ਤੇ ਲਗਾ ਕੇ ਨਹੀਂ ਬਹਿ ਸਕਦਾ ਨਾ ਬੰਦਾ, ਤੇ ਜਾ ਰਹੀ ਹੈ ਤੇ ਜਾ ਰਹੀ ਹੈ, ਕੀ ਹੋ ਗਿਆ ਤੁਹਾਨੂੰ, ਚੰਗਾ ਲੱਗ ਰਿਹਾ ਵਾਓ ਨੂੰ ਦੇਖਣਾ ਤੇ ਬਿਲਕੁਲ, ਤੇ ਦੇਖੋ ਤੇ ਨਾਲੇ।
ਬਿੰਦਾਸ ਬਿੰਦਾਸ। ਸਾਨੂੰ ਤਾਂ ਐ ਸੀ ਤੁਹਾਡਾ ਇੰਟਰਵਿਊ ਕਰਨ ਆਏ ਆ, ਬੜੀ ਤੁਸੀਂ ਸਿਕਿਉਰਿਟੀ ਲਾਈ ਹੋਣੀ ਹੈ, ਨਾਲ ਕੋਈ ਤੁਸੀਂ ਬਾਡੀ ਬੂਡੀ ਗਾਰਡਸ ਰੱਖੇ ਹੋਣਗੇ, ਪਰ ਮੈਂ ਦੇਖ ਰਹੀ ਹਾਂ ਤੁਸੀਂ ਤਾਂ ਇਕੱਲੇ ਹੀ ਬਿੰਦਾਸ ਤੁਰੇ ਫਿਰਦੇ ਹੋ।
ਬਿਲਕੁਲ, ਮੈਂ ਕੱਲੀ ਆਈ ਹਾਂ, ਕੱਲੇ ਹੀ ਜਾਣਾ ਹਰ ਕਿਸੇ ਨੇ। ਤੇ ਚੰਗਾ ਉਹੀ ਬੰਦਾ ਰਹਿੰਦਾ। ਬਹੁਤ ਐਟੀਟਿਊਡ ਨਾ ਰੱਖਿਓ ਤੇ ਡਾਊਨ ਟੂ ਅਰਥ ਰਹੋ, ਸਭ ਨਾਲ ਗੱਲ ਕਰੋ, ਬੱਚਾ ਕੀ ਹੋਏ, ਬੂੜਾ ਕੀ ਹੋਏ, ਕੋਈ ਊਚ ਨੀਚ ਨਹੀਂ ਹੁੰਦੀ ਹੈ, ਸਾਰੇ ਅਮੀਰ ਹੈਗੇ ਨੇ, ਦਿਲ 'ਚ ਅੱਛਾ ਹੋਣਾ ਚਾਹੀਦਾ, ਸਾਰੇ ਲੋਕੀ ਅਮੀਰ ਹੈਗੇ ਨੇ।
ਹੂੰ
ਮੇਰੇ ਵਾਸਤੇ ਸਾਰੇ ਲੋਕੀ ਇੱਕ ਬਰਾਬਰ ਦੇ ਨੇ। ਮੈਂ ਆਪਣਾ ਕੰਮ ਕਰੀ ਜਾਂਦੀ ਹਾਂ ਤੇ ਕਰੀ ਜਾਵਾਂਗੀ ਜਦ ਤੱਕ ਬੁੱਢੀ ਹੋਵਾਂਗੀ, ਤੇ ਮੈਨੂੰ ਬਹੁਤ ਅੱਛਾ ਲੱਗਦਾ ਕੰਮ ਕਰਨਾ।
ਅਸੀਂ ਦੇਖ ਰਹੇ ਹਾਂ ਕਿ ਅੱਜ ਬਹੁਤ ਗਲੈਮਰ ਹੈ ਤੁਹਾਡੇ ਆਲੇ ਦੁਆਲੇ ਸਾਰੇ ਕਿਤੇ, ਹਨਾ?
ਹਾਂਜੀ, ਸਾਰਾ ਦਿਨ ਹੀ ਰਹਿੰਦਾ।
ਕੀ ਇਹ ਗਲੈਮਰ ਔਰ ਇਹ ਫੇਮ ਸ਼ੁਰੂ ਤੋਂ ਹੀ ਸੀਗੀ, ਸ਼ੁਰੂਆਤ ਤੋਂ ਸੀ?
ਹਾਂਜੀ,
ਉਹ ਜਿਹੜਾ ਦਿਨ ਹੈ, ਮਤਲਬ ਉਹ ਤੁਸੀਂ ਪਹਿਲਾਂ ਵਾਲੇ ਸਮੇਂ ਨੂੰ, ਕਿਉਂਕਿ 19 ਸਾਲ ਹੋ ਗਏ ਤੁਹਾਨੂੰ ਇਸ ਇੰਡਸਟਰੀ 'ਚ, ਕਿਵੇਂ ਯਾਦ ਕਰਦੇ ਹੋ?
ਕੰਮ, ਹਾਂਜੀ, ਬਹੁਤ ਅੱਛਾ ਲੱਗਦਾ। ਪਹਿਲੇ ਵੀ ਮੈਂ ਇਸੇ ਜਜ਼ਬੇ ਨਾਲ ਕੰਮ ਕਰਦੀ ਸੀਗੀ। ਮੇਰੇ ਘਰ ਵਾਲੇ ਵੀ ਇਹੀ ਕਹਿੰਦੇ ਨੇ ਕਿ ਆਪ ਮੇਰੇ ਬੱਚੇ ਨੂੰ ਵੀ ਮੇਰੇ ਹਸਬੈਂਡ ਇਹੀ ਸਮਝਾਉਂਦੇ ਨੇ, ਜਜ਼ਬਾ ਹੈ ਮੰਮੀ ਦਾ, ਦੇਖੋ ਹੁਣ ਉਹ ਥੱਕਦੀ ਨਹੀਂ ਹੈਗੀ, ਤੁਸੀਂ ਥੱਕ ਜਾਂਦੇ ਹੋ, ਤੁਸੀਂ ਜਵਾਨ ਬੱਚੇ ਹੈਗੇ ਹੋ ਨਾ, ਮਗਰ ਮੈਂ ਨਹੀਂ ਥੱਕਦੀ ਹੈਗੀ ਕਿਉਂਕਿ ਮੇਰੇ ਅੰਦਰ ਇੱਕ ਜਜ਼ਬਾ ਹੈਗਾ, ਪੈਸ਼ਨ ਹੈ ਕੰਮ ਕਰਨ ਦਾ ਬਹੁਤ ਬਹੁਤ ਜ਼ਿਆਦਾ। ਮੈਨੂੰ ਲੱਗਦਾ ਕਿ ਮੈਂ 24 ਘੰਟੇ ਵੀ ਕੰਮ ਕਰਦੀ ਰਹਾਂ ਨਾ, ਉਹ ਵੀ ਮੇਰੇ ਲਈ ਘੱਟ ਹੈਗਾ। ਰਾਤ ਆ ਜਾਂਦੀ ਤਾਂ ਮੈਨੂੰ ਪਤਾ ਕਿ ਸੋਣਾ ਹੈਗਾ, ਨਹੀਂ ਤਾਂ ਮੇਰਾ ਬਸ ਚੱਲੇ ਮੈਂ ਰਾਤੀ ਵੀ ਲਾਈਵ ਆ ਕੇ ਕੰਮ ਕਰਨਾ ਸ਼ੁਰੂ ਕਰਦਾ। ਬਹੁਤ ਅੱਛਾ ਲੱਗਦਾ ਹੈ। ਜਜ਼ਬਾ ਜਿਹੜਾ ਹੈਗਾ ਸਭ ਦੇ ਵਿੱਚ ਨਹੀਂ ਹੁੰਦਾ, ਬਟ ਮੇਰੇ ਤੋਂ ਦੇਖ ਕੇ ਬਹੁਤ ਲੋਕੀ ਇੰਸਪਾਇਰਡ ਹੋਏ ਨੇ। ਬਹੁਤ ਲੇਡੀ ਜਿਹੜੀ ਘਰ ਵੇਲੀਆਂ ਬੈਠੀਆਂ ਸੀਗੀਆਂ ਨੇ, ਉਹਨਾਂ ਨੇ ਕੰਮ ਕੀਤਾ, ਉਹ ਵੀ ਲਾਈਵ ਆਉਂਦੇ ਨੇ। ਬਾਬਾ ਜੀ ਉਹਨਾਂ ਨੂੰ ਵੀ ਕੰਮ ਦੇਣਗੇ। ਧੀਰੇ ਧੀਰੇ ਜਿਸ ਦੀ ਜਿਸ ਨਾ ਕਿਸਮਤ ਵਿੱਚ ਲਿਖਿਆ ਉਹਨੂੰ ਉਹ ਮਿਲੇਗਾ ਹੀ ਮਿਲੇਗਾ। ਮੇਰੀ ਕਿਸਮਤ ਮੇਰੇ ਨਾਲ ਹੈ, ਉਹਨਾਂ ਦੀ ਕਿਸਮਤ ਉਹਨਾਂ ਦੇ ਨਾਲ ਹੈ। ਮੈਂ ਤਾਂ ਕਹਿੰਦੀ ਸਾਰੇ ਕੰਮ ਕਰੀ ਜਾਓ, ਕਰੀ ਜਾਓ, ਬਸ ਕੰਮ ਕਰਨੇ ਵਾਸਤੇ ਆਏ ਹੋ ਤੇ ਕਰਦੇ ਜਾਓ।
ਬਿਲਕੁਲ, ਕਿਸੇ ਦੀ ਵੀ ਲਾਈਫ ਸਮੂਥ ਨਹੀਂ ਹੁੰਦੀ, ਹਰੇਕ ਇਨਸਾਨ ਦੀ ਲਾਈਫ ਦੇ ਵਿੱਚ ਅਪਸ ਐਂਡ ਡਾਊਨਸ ਹੈ।
ਆਂਦੇ ਨੇ,
ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਕਾਮ ਰੱਖਦੇ ਹੋ ਜਾਂ ਕਿਸ ਤਰ੍ਹਾਂ ਜਿਹੜੀ ਐਨਰਜੀ ਲੈਵਲ ਹੈ ਇੰਨਾ ਤੁਸੀਂ ਇਹਨੂੰ ਬੈਲੈਂਸ ਰੱਖਦੇ ਹੋ, ਕਿਉਂਕਿ ਤੁਸੀਂ ਆਪਣੀ ਫੈਮਿਲੀ ਲਾਈਫ ਵੀ ਬੈਲੈਂਸ ਕਰਦੇ ਹੋ, ਉਹ ਵੀ ਸਾਂਭਣੀ ਹੈ, ਹਸਬੈਂਡ ਹੈ, ਬੱਚੇ ਹੈ, ਮਦਰ ਇਨ ਲਾ ਤੁਸੀਂ ਦੱਸ ਰਹੇ ਸੀ, ਮੈਨੂੰ ਲੱਗਦਾ ਤੁਹਾਨੂੰ ਆਪਣੇ ਸਹੁਰਿਆਂ ਨਾਲ ਬੜਾ ਪਿਆਰ ਹੈ, ਹਨਾ?
ਬਿਲਕੁਲ ਪਿਆਰ ਹੈ ਬਹੁਤ। ਮੇਡ ਨਾਲ ਵੀ, ਮੇਰੀ ਮੇਡ ਵੀ ਹੈਗੀ ਹੈ, ਉਹਦੇ ਨਾਲ ਵੀ ਬਹੁਤ ਪਿਆਰ ਹੈ।
ਔਰ ਹੂੰ
ਉਹਨੂੰ ਪਤਾ ਭਾਬੀ ਆ ਗਈ ਹੈ, ਫਟਾਫਟ ਰੋਟੀ ਲਗਾ ਦੇਗੀ, ਇਹਦੇ ਕੋਲ ਟਾਈਮ ਨਹੀਂ ਹੈ। 5:30 ਹੋਣ ਜਾਂ 6 ਵਜੇ, ਕਦੇ ਕਦੇ 6:30 ਵੀ ਰੋਟੀ ਖਾਈਦਾ ਹੁੰਦਾ। ਐਦਾ ਕੁਛ ਨਹੀਂ ਹੈ ਕਿ 3 ਵਜੇ ਰੋਟੀ ਖਾਣੀ ਹੈ, 2 ਵਜੇ ਰੋਟੀ ਖਾਣੀ ਹੈ, ਐਦਾ ਕੁਛ ਨਹੀਂ ਹੈ। ਮੇਰਾ ਕੋਈ ਟਾਈਮਿੰਗਸ ਨਹੀਂ ਹੈ ਫਿਕਸ ਰੋਟੀ ਖਾਣ ਦਾ। ਜਦ ਟਾਈਮ ਮਿਲ ਜਾਏ, ਕਸਟਮਰ ਹੈਗੇ ਤੇ ਮੈਂ ਰੋਟੀ ਵੀ ਭੁੱਲ ਜਾਂਦੀ ਹਾਂ, ਮੈਂ ਪਹਿਲੇ ਕਸਟਮਰ ਨੂੰ ਅਟੈਂਡ ਕਰ ਲੈਂਦੀ ਹਾਂ, ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੈ। ਮੈਨੂੰ ਪਹਿਲੇ ਆਪਣਾ ਕੰਮ ਹੈਗਾ, ਬਾਅਦ 'ਚ ਸਾਰੇ ਦੂਜੇ ਕੰਮ ਹੈਗੇ ਨੇ। ਮੈਨੂੰ ਇੱਦਾਂ ਲੱਗਦਾ ਅਗਰ ਕੰਮ ਹੈਗਾ ਨਾ, ਉਸ ਤੋਂ ਵੱਧ ਤੇ ਕੁਛ ਹੈ ਹੀ ਨਹੀਂ ਹੈਗਾ। ਤੇ ਮੈਨੂੰ ਕੰਮ ਕਰਨਾ ਦਾ ਇਹ ਜਿਹੜਾ ਜਜ਼ਬਾ ਹੈਗਾ ਨਾ, ਉਹ ਮੇਰੇ ਅੰਦਰੋਂ ਹੀ ਆਉਂਦਾ ਹੈ, ਕੋਈ ਸਿਖਾਉਂਦਾ ਨਹੀਂ ਹੈ ਜਾਂ ਇਹ ਪਤਾ ਨਹੀਂ ਕੀ ਹੈਗਾ, ਮੈਨੂੰ ਨਹੀਂ ਪਤਾ, ਗੋਡ ਗਿਫਟ ਹੈਗਾ, ਤੁਸੀਂ ਇਹੀ ਸਮਝ ਲਓ, ਤੇ ਮੈਨੂੰ ਬਹੁਤ ਚੰਗਾ ਲੱਗਦਾ ਹੈ।
ਗੋਡ ਗਿਫਟਡ, ਕਿਆ ਬਾਤ। ਔਰ ਮੈਨੂੰ ਲੱਗਦਾ ਉਸੇ ਜਜ਼ਬੇ ਕਰਕੇ, ਉਸੇ ਹੌਸਲੇ ਕਰਕੇ ਅੱਜ ਤੁਹਾਨੂੰ ਜਿਹੜਾ ਇੰਨਾ ਪਿਆਰ ਲੋਕਾਂ ਦਾ ਮਿਲਦਾ ਹੈ, ਇੰਨੀ ਸਪੋਰਟ ਮਿਲਦੀ ਹੈ।
ਬਿਲਕੁਲ।
ਲੋਕ ਤੁਹਾਡੀ, ਮੈਂ ਦੇਖ ਰਹੀ ਇੱਕ ਝਲਕ ਪਾਉਣ ਵਾਸਤੇ ਮਤਲਬ ਬੇਤਾਬ ਰਹਿੰਦੇ ਨੇ ਵੀ। ਔਰ ਮੈਂ ਇਹ ਵੀ ਦੇਖਿਆ, ਜਦੋਂ ਤੁਸੀਂ ਸਟੋਰ ਤੇ ਨਹੀਂ ਸੀਗੇ ਤਾਂ ਇੱਕ ਦੋ ਜਣਿਆਂ ਨੇ ਪੁੱਛਿਆ ਜੈਸਮੀਨ ਜੀ, ਤਾਂ ਤੁਹਾਡੇ ਸਟਾਫ ਨੇ ਕਿਹਾ ਕਿ ਉਹ ਤਾਂ ਹਜੇ ਆਏ ਨਹੀਂ, ਤੇ ਉਹ ਮੁੜ ਗਏ ਵਾਪਸ ਵੀ ਜੇ ਜੈਸਮੀਨ ਨਹੀਂ ਹੈ ਤਾਂ ਅਸੀਂ ਇੱਥੇ ਕੀ ਕਰਨਾ ਹੈ।
ਹਾਂਜੀ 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 ਹਾਂ, ਉਹ ਐਕਚੁਅਲੀ ਵਿੱਚ ਲੋਕੀ ਮੈਨੂੰ ਮਿਲਣ ਵੀ ਆਉਂਦੇ ਨੇ ਔਰ ਲੋਕਾਂ ਨੂੰ ਮੈਨੂੰ ਦੇਖਣਾ ਵੀ ਆਉਂਦਾ ਹੈ, ਫੋਟੋ ਵੀ ਕਰਾਉਣੀਆਂ ਆਉਂਦੀਆਂ ਨੇ, ਸ਼ਾਪਿੰਗ ਵੀ ਕਰਨੀ ਆਉਂਦੀਆਂ ਨੇ, ਤਾਂ ਅੱਛਾ ਲੱਗਦਾ ਜੋ ਵੀ ਮਤਲਬ ਸ਼ਾਪ 'ਚ ਹੁੰਦਾ, ਮੈਨੂੰ ਬਹੁਤ ਵਧੀਆ ਲੱਗਦਾ।
ਜੀ ਬਿਲਕੁਲ ਮੈਮ, ਤੁਸੀਂ ਬਹੁਤ ਬਿਜ਼ੀ ਹੋ, ਮੈਂ ਤੁਹਾਨੂੰ ਰਿਕੁਐਸਟ ਕਰੂੰਗੀ ਤੁਸੀਂ ਕੈਰੀ ਔਨ ਕਰੋ।
ਹਾਂਜੀ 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 thank you ਜੀ, thank.
ਬਹੁਤ ਬਹੁਤ ਸ਼ੁਕਰੀਆ ਜੀ ਸਾਨੂੰ ਸਮਾਂ ਦੇਣ ਲਈ। ਪੂਰੇ ਇੰਡੀਆ ਦੇ ਵਿੱਚ ਹੀ ਬਹੁਤ ਮਸ਼ਹੂਰ ਨੇ, ਇੰਡੀਆ ਦੇ ਵਿੱਚ ਕੀ ਵਰਲਡ ਵਾਈਡਲੀ ਮਸ਼ਹੂਰ ਨੇ। ਔਰ ਇਹਨਾਂ ਦੀ ਜਿਹੜੀ hook line C, so beautiful so elegant, just looking like a wow. ਔਰ ਉਹ ਹਮੇਸ਼ਾ ਵਾਓ ਰਹਿੰਦੇ ਨੇ, ਚਾਹੇ ਉਹਨਾਂ ਦੇ ਕਸਟਮਰਸ ਹੈ, ਚਾਹੇ ਉਹ ਕੋਈ ਵੀ ਹੈ। ਹੁਣ ਤਾਂ ਉਹਨਾਂ ਦੇ ਫੈਨਸ ਵੀ ਬਹੁਤ ਹੋ ਗਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੀਡਿੰਗ ਐਂਟਰਪ੍ਰੈਨਿਓਰ ਵਜੋਂ ਜਿਹੜਾ ਹੈਗਾ ਦੇਸ਼ ਦੇ ਵਿੱਚ ਜੈਸਮੀਨ ਕੌਰ ਉੱਭਰ ਰਹੇ ਨੇ। ਧੰਨਵਾਦ।